ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਗੁਰਦੁਆਰਾ ਬੁੱਢਾ ਜੌਹਰ ਸਾਹਿਬ ਦੇ ਨਾਲ ਮਿਊਜ਼ੀਅਮ ਬਣਿਆ ਹੋਇਆ, ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ। ਬਹੁਤ ਵਧੀਆ, ਵਿੱਚ ਆਪਣੇ ਦਸਾਂ ਗੁਰੂਆਂ ਦੀਆਂ ਫੋਟੋ ਲੱਗੀਆਂ ਹੋਈਆਂ। ਬਹੁਤ ਵਧੀਆ ਫੋਟੋ ਲੱਗ, ਨਾਲੇ ਇਤਿਹਾਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਆਪਾਂ ਨੂੰ ਇੱਥੇ ਆਉਣਾ ਚਾਹੀਦਾ ਬੱਚਿਆਂ ਨੂੰ ਨਾਲ ਲੈ ਕੇ। ਸਾਰਾ ਆਪਣਾ ਇਤਿਹਾਸ ਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ, ਨਾਲੇ ਬੱਚਿਆਂ ਨੂੰ ਪਤਾ ਲੱਗਦਾ ਨਾ, ਜਿਵੇਂ ਆਪਾਂ ਸਾਰੇ ਸਾਰੇ ਗੁਰੂਆਂ ਦੀਆਂ ਫੋਟੋਆਂ, ਸਾਰਾ ਕੁਛ, ਬਾਕੀ ਇਤਿਹਾਸ ਵੀ ਸਾਰਾ ਲਿਖਿਆ ਹੋਇਆ ਵਿੱਚ। ਬੱਚਿਆਂ ਨੂੰ ਪਤਾ ਲੱਗਦਾ ਵੀ ਕਿੰਨੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਇਹਨਾਂ ਨੇ, ਨਾਲੇ ਗੁਰੂਆਂ ਨੇ ਆਪਣਿਆਂ ਨੇ, ਨਾਲੇ ਕਿੰਨੀ ਔਖੀ ਸਿੱਖੀ ਮਿਲੀ ਹੈ। ਇਹਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਦਈਏ, ਜਿਵੇਂ ਗੁਰਦੁਆਰਾ ਬੁੱਢਾ ਜੌਹਰ ਸਾਹਿਬ ਉੱਨੀ ਲਗਭਗ ਉੱਨੀ ਸੌ ਤਿਰਪਨ ਈਸਵੀ ਦੇ ਵਿੱਚ ਬਣਿਆ ਸੀ। ਸੰਤ ਫਤਿਹ ਸਿੰਘ ਨੇ, ਜਿਵੇਂ ਸੰਤ ਫਤਿਹ ਸੰਤ ਫਤਿਹ ਸਿੰਘ ਨੇ ਸ਼ੁਰੂ ਕੀਤਾ ਸੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਜਾਂਦਾ ਸਰਬ ਲੋ ਦੇ ਬਾਟੇ ਦੇ ਵਿੱਚ। ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਇਹਨਾਂ ਦੇ ਕਰਕੇ ਆਪਾਂ ਨੂੰ ਇਹ ਸਿੱਖੀ ਮਿਲੀ ਹੈ। ਇੱਕ ਵਾਰੀ ਆਪਣੇ ਬੱਚਿਆਂ ਨੂੰ ਆਪਾਂ ਜ਼ਰੂਰ ਇੱਥੇ ਲੈ ਕੇ ਆਈਏ, ਦਿਖਾਈਏ ਸਾਰੇ ਗੁਰੂਆਂ ਦੀਆਂ ਫੋਟੋਆਂ, ਨਾਲੇ ਕਿਵੇਂ ਇਹਨਾਂ ਨੇ ਸ਼ਹੀਦੀਆਂ ਪਾਈਆਂ ਅਤੇ ਕਿੰਨੀ ਔਖੀ ਆਪਾਂ ਨੂੰ ਸਿੱਖੀ ਮਿਲੀ ਆ, ਹੈ ਨਾ। ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ। ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਕਰਿਓ।
ਜਿਵੇਂ ਕਿ ਆਪਣੇ ਪੰਜ ਤਖਤਾਂ ਦੀਆਂ ਤਸਵੀਰ ਇੱਥੇ ਬਹੁਤ ਵਧੀਆ ਢੰਗ ਤਰੀਕੇ ਨਾਲ ਇਹਨਾਂ ਦੀ ਪੇਂਟਿੰਗ ਹੋਈ ਵੀ ਹੈ। ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।